ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਜ਼ਿੰਮੇਵਾਰੀਆਂ ਜਿਉਂ-ਜਿਉਂ ਵੱਧਦੀਆਂ ਨੇ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਦਾ ਹਿੰਮਤ ਵੀ ਬਖਸ਼ਿਓ ਜਿਹੜੀਆਂ ਉਹ ਜ਼ਿੰਮੇਵਾਰੀਆਂ ਨਿਭਾ ਸਕੀਏ, ਔਰ ਪਾਰਟੀ ਦੇ ਰਿਣੀ ਆ ਜੀ ਜਿਨ੍ਹਾਂ ਨੇ ਇਸ ਨਿਮਾਣੇ ਤੇ ਵਿਸ਼ਵਾਸ ਕੀਤਾ, ਜਿਹੜੀ ਜ਼ਿੰਮੇਵਾਰੀ ਦੇ ਕੇ ਨਵਾਜ਼ਿਆ। ਬਿਲਕੁਲ ਜੀ, ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀਆਂ ਚੁਣੌਤੀਆਂ ਨਹੀਂ ਰਹਿ ਜਾਂਦੀਆਂ ਹੁੰਦੀਆਂ, ਫਿਰ ਇਹਨੂੰ ਵਧੀਆ ਢੰਗ ਨਾਲ ਆਪਾਂ ਰਾਈਜ਼ ਕਰਾਂਗੇ। ਕਿ ਆਪਾਂ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਏ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਤੁਹਾਡੇ ਸਾਹਮਣੇ ਰਿਜ਼ਲਟ ਦਿੱਤਾ। ਹੱਲੇ ਕਈ ਕੰਮ ਰਹਿੰਦੇ ਨੇ ਸਾਡੇ, ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਆਪਾਂ ਕੰਮ ਜਿਹੜੇ ਉਹ ਪੂਰੇ। ਪਹਿਲਾਂ ਤੇ ਜੀ ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ। ਅਸੀਂ ਸਦਾ ਰਿਣੀ ਆ। ਰਾਤੀ ਮੰਦਰ ਵੀ, ਬਾਲਮੀਕੀ ਮੰਦਰ ਵੀ, ਔਰ ਉਸ ਤੋਂ ਬਾਅਦ ਦਰਬਾਰ ਸਾਹਿਬ ਵੀ, ਆਪਾਂ ਸਾਰੇ ਜਗ੍ਹਾ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਅਦਾ ਕੀਤਾ ਔਰ ਅਰਦਾਸ ਬੇਨਤੀ ਕੀਤੀ ਪੰਜਾਬ ਦੀ ਭਲਾਈ ਵਾਸਤੇ, ਚੜ੍ਹਦੀ ਕਲਾ ਵਾਸਤੇ।
ਵੱਡੇ ਅਹੁਦੇ ਹੁੰਦੇ ਤਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਚੁਣੌਤੀਆਂ ਵੱਧ ਜਾਂਦੀਆਂ।
ਦੇਖੋ ਜੀ, ਜ਼ਿੰਮੇਵਾਰੀਆਂ ਜਿਉਂ-ਜਿਉਂ ਵੱਧਦੀਆਂ ਨੇ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਦਾ ਹਿੰਮਤ ਵੀ ਬਖਸ਼ਿਓ ਜਿਹੜੀਆਂ ਉਹ ਜ਼ਿੰਮੇਵਾਰੀਆਂ ਨਿਭਾ ਸਕੀਏ, ਔਰ ਪਾਰਟੀ ਦੇ ਰਿਣੀ ਆ ਜੀ ਜਿਨ੍ਹਾਂ ਨੇ ਇਸ ਨਿਮਾਣੇ ਤੇ ਵਿਸ਼ਵਾਸ ਕੀਤਾ, ਜਿਹੜੀ ਜ਼ਿੰਮੇਵਾਰੀ ਦੇ ਕੇ ਨਵਾਜ਼ਿਆ।
ਜਿਹੜੇ ਆਰਮੀ ਵਾਲਿਆਂ ਨੇ ਰਿਕੁਐਸਟ ਕੀਤੀ ਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹ ਆਰਮੀ ਦੇ ਜਿਹੜੇ ਕੁਆਟਰ ਹੈ ਉਹਨਾਂ ਨੂੰ ਵੀ ਦਿੱਤੇ ਜਾਣ।
ਦੇਖੋ ਜੀ, ਇਹਦੇ ਬਾਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਹੁਣੇ ਪਤਾ ਲੱਗਾ, ਇਹਦੇ ਬਾਰੇ ਵਿਚਾਰ ਕਰਾਂਗੇ ਜੀ, ਚਰਚਾ ਕਰਾਂਗੇ।
ਠੀਕ ਸਭ ਨਗਰ ਨਿਗਮ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਉਹ ਕਿੰਨੀ ਕੁ ਵੱਡੀ ਚੁਣੌਤੀ ਦੇਣ ਵਾਲੀਆਂ ਨੇ ਜੀ?
ਬਿਲਕੁਲ ਜੀ, ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀਆਂ ਚੁਣੌਤੀਆਂ ਨਹੀਂ ਰਹਿ ਜਾਂਦੀਆਂ ਹੁੰਦੀਆਂ, ਫਿਰ ਇਹਨੂੰ ਵਧੀਆ ਢੰਗ ਨਾਲ ਆਪਾਂ ਰਾਈਜ਼ ਕਰਾਂਗੇ।
ਕਲਸੀ ਸਾਹਿਬ, ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ ਜਿਮਨੀ ਚੋਣਾਂ ਦੇ ਵਿੱਚ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਤੁਹਾਡੇ ਸਾਹਮਣੇ ਹੈ ਜੀ, ਉਹ ਜਿਹੜੀ ਜਿੱਤ ਹੈ ਉਹ ਸਾਰੇ ਸੀਐਮ ਸਾਹਿਬ, ਸੀਐਮ ਦੇ ਦਾਅਵੇਦਾਰ ਸੀ ਜਿਹੜੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਰਾਜਾ ਵੜਿੰਗ ਜੀ, ਡੇਰਾ ਬਾਬਾ ਨਾਨਕ ਵਾਲੇ। ਸੋ ਲੋਕਾਂ ਨੇ, ਦੇਖੋ ਮੈਂ ਅੱਗੇ ਵੀ ਇੱਕ ਗੱਲ ਕਹਿਣੀ ਚਾਹੁੰਦਾ ਹੁੰਦਾ, ਅੱਗੇ ਲਾਰੇ ਵਾਅਦੇ ਚੱਲਦੇ ਹੁੰਦੇ ਸੀ, ਹੁਣ ਜਿਹੜਾ ਬੰਦਾ ਕੰਮ ਕਰੂਗਾ ਲੋਕ ਉਹਨੂੰ ਪਸੰਦ ਕਰਨਗੇ। ਅਸੀਂ ਆਪਾਂ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਏ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ। ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਤੁਹਾਡੇ ਸਾਹਮਣੇ ਰਿਜ਼ਲਟ ਦਿੱਤਾ। ਹੱਲੇ ਕਈ ਕੰਮ ਰਹਿੰਦੇ ਨੇ ਸਾਡੇ, ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਆਪਾਂ ਕੰਮ ਜਿਹੜੇ ਉਹ ਪੂਰੇ।
ਲੋਕ ਸਭਾ ਵਿੱਚ ਜਦੋਂ ਤੇਰਾਂ ਸੀਟਾਂ ਚੋਂ ਤਿੰਨ ਆਈਆਂ ਤੇ ਆਪੋਜੀਸ਼ਨ ਕਹਿੰਦੀ ਵੀ ਇਹਨਾਂ ਦਾ ਗ੍ਰਾਫ ਹੁਣ ਡਿੱਗਣਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਦਾ। ਲੋਕੀ ਜਿਹੜੇ
ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਸੰਗਤ ਆ, ਲੋਕ ਆ, ਜਨਤਾ ਹੈ। ਲੋਕ ਚਾਹਣ ਤੇ ਲੀਡਰ ਅਰਸ਼ ਤੇ, ਲੋਕ ਚਾਹਣ ਤੇ ਲੀਡਰ ਫਰਸ਼ ਤੇ।
ਅੱਜ ਦਾ ਜਿਹੜਾ ਪ੍ਰੋਗਰਾਮ ਕਿੰਨਾ ਵੱਲੋਂ ਸਵਾਗਤ ਕੀਤਾ ਜਾ ਰਿਹਾ ਤੁਹਾਡਾ?
ਸੋ ਮੇਰਾ ਭਰਾ ਰੋਸ਼ਨ ਸ਼ੀਨਾ, ਇਹ ਮੈਂ ਮੈਨੂੰ ਭਰਾ ਦਾ ਹੁਕਮ ਹੋਇਆ ਵੀ ਤੋਰਨਾ ਆਪਾਂ ਇੱਥੋਂ ਆ ਕਾਫਲਾ ਜੀ।
ਹੂੰ ਹੂੰ
ਮੈਂ ਕਿਹਾ ਜਿਸ ਤਰ੍ਹਾਂ ਵੀ ਵੇਖੋ ਸਾਡੇ ਇਹ ਸਾਡੀਆਂ ਬਾਵਾਂ ਨੇ, ਸਾਡੇ ਵਰਕਰ, ਸਾਡੀ ਸਾਡਾ ਪਰਿਵਾਰ ਆ।
ਹੂੰ।
ਸਾਨੂੰ ਇਹ ਹੁੰਦਾ ਵੀ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਉਹਦੇ ਚ ਕੋਈ ਕਸਰ ਨਾ ਆਵੇ ਜੀ।